ਸਾਡੇ ਇੱਕ ਤੁਸੀਂ ਸੁਣਿਆ ਹੋਣਾ ਮਿੰਟੂ ਜੱਟ, ਜਿਹਨੂੰ Bhana Bhagoda ਕਹਿੰਦੇ ਆ ਉਹ ਅਲਬੇਲਾ ਜੀ ਦੀ ਨਕਲ ਲਾਉਣ ਲੱਗ ਗਿਆ ਵੀ ਐਂ ਬੋਲਦੇ ਆ, ਉਹ ਗਾਉਂਦੇ ਆ।
ਜੀ,
ਤੇ ਉਹਨੇ ਇੱਕ ਵਾਰੀ ਤਾਂ ਨਕਲ ਲਾਤੀ ਸਾਡੇ ਹਠੂਰ ਪਿੰਡ ਮੇਲੇ ਤੇ। ਉਹਨੂੰ ਕਹਿੰਦੇ ਦੁਬਾਰੇ ਅਲਬੇਲਾ ਜੀ ਫੇਰ ਸੁਣਾ। ਉਹ ਕਹਿੰਦਾ ਚਾਰ ਫੇਫੜੇ ਚਾਹੀਦੇ ਅਲਬੇਲਾ ਜੀ ਬੋਲਣ ਲਈ। ਕਹਿੰਦਾ ਉਹ ਐਡੀ ਆਵਾਜ਼ ਉਹ ਹਰੇਕ ਥੋੜੀ ਕੱਢ ਦੂਗਾ ਜੀ।
ਬਹੁਤ ਉੱਚੀ ਪਿੱਚ 'ਚ ਗਾਉਂ,
ਪਿੱਚ ਬਹੁਤ ਉੱਚੀ ਸੀ ਉਹਨਾਂ ਦੀ। ਔਰ ਇੱਕ ਇਹ ਦੇਖਿਆ ਜੀ, ਆਮ ਢਾਡੀ ਮਤਲਬ ਜੇ ਲੈਕਚਰ ਕਰਤਾ ਤਾਂ ਕਵਿਤਾ ਉਹ ਜਿਹੜੀ ਮਰਜ਼ੀ ਸੁਰ ਤੇ ਗਾ ਦੇਣ ਉਹਨਾਂ ਨੇ ਅਲਬੇਲਾ ਜੀ ਖੂਬੀ, ਜਿਹੜੀ ਜਿਹੜੀ ਸੁਰ ਤੇ ਅਸੀਂ ਗਾਇਆ ਹੋਊਗਾ, ਭਾਵੇਂ ਉੱਚਾ ਗਾਇਆ ਭਾਵੇਂ ਨੀਵਾਂ ਗਿਆ, ਉਸ ਸੁਰ ਤੇ ਲੈਕਚਰ ਕੀਤਾ।
ਜੀ।
ਤੇ ਸ਼ਬਦ ਲੋਕਾਂ ਨੂੰ ਉਹ ਜਿਹੜੇ ਐ ਡਾਂਗ ਵਾਂਗੂ ਲੋਕਾਂ 'ਚ ਵੱਜਣ, ਡਲਿਆਂ ਵਾਂਗੂ ਵੱਜਣ, ਸ਼ਬਦ ਉਹ ਦੇਣੇ ਵੀ ਲੋਕ ਸਮਝ ਸਕਣ, ਵੀ ਗੁਰੂ ਦੇ ਇਤਿਹਾਸ ਨਾਲ ਜੁੜ ਜਾਣ। ਗੁਰੂ ਨਾਨਕ ਦੀ ਗੱਲ ਕੀਤੀ, ਦਸਵੇਂ ਪਾਤਸ਼ਾਹ ਦੀ ਗੱਲ ਕੀਤੀ, ਕਿਸਾਨ ਦੀ ਗੱਲ ਕੀਤੀ। ਕਿਸਾਨ ਜਿਹੜੇ ਸਾਡਾ ਆਹ ਪ੍ਰੋਟੈਸਟ ਆ, ਹੁਣ ਧਰਨੇ ਲੱਗੇ ਆ, ਇਹ ਤੋਂ ਪਹਿਲਾਂ ਉਹਨਾਂ ਨੇ ਮਤਲਬ 95 96 ਚ ਲੋਕਾਂ ਨੂੰ ਦੱਸਤਾ ਸੀ ਵੀ ਤੁਹਾਡੇ ਤੇ ਇਹ ਆਉਣੀ ਆ ਭਾਰੀ ਕਿਸਾਨਾਂ ਤੇ। ਸਾਡੇ ਗੀਤ ਰਿਕਾਰਡ ਹੋਏ ਜੀ, ਦੱਸਿਆ ਉਹਨੇ, ਕਦੋਂ ਜਾਗੇਗਾ ਜਹਾਨ ਦੇ ਅੰਨਦਾਤਿਆ, ਉਹ ਕਦੋਂ ਜਾਗੇਗਾ। ਇਹ ਸਾਡੇ ਉਹਨਾਂ ਸਮੇਂ 'ਚ ਦਾਜ ਦੀ ਗੱਲ ਆਈ ਤਾਂ ਦਾਜ ਦੀ ਗੱਲ ਵੀ ਉਹਨਾਂ ਨੇ ਬੜੇ ਠੋਕ ਕੇ ਕਿਹਾ।